ਦੇਖੋ ਨਾ, ਕਿਸੇ ਵੇਲੇ ਕੋਈ ਬੱਚੇ ਨੂੰ ਕਿਸੇ ਮੈਥ ਦਾ ਫਾਰਮੂਲਾ ਨਹੀਂ ਆਉਂਦਾ, ਉਹ ਟੀਚਰ ਨੂੰ ਪੁੱਛੇਗਾ, ਪਾਪਾ ਨੂੰ ਪੁੱਛੇਗਾ, ਮੰਮਾ ਨੂੰ ਪੁੱਛੇਗਾ, ਤੇ ਅਸੀਂ ਉਹ ਜਿਹੜੀ ਪ੍ਰੋਬਲਮ ਹੈ, ਉਹ 2-4 ਦਿਨ ਚ ਸੋਲਵ ਹੋ ਸਕਦੀ ਹੈ। ਤੇ ਜੇ ਅਸੀਂ ਪੁੱਛਾਂਗੇ ਨਾ, ਇੱਕ ਨਾ ਪੰਜਾਬੀ ਵਿੱਚ ਪਿੰਡਾਂ ਵਿੱਚ ਅਸੀਂ ਸੁਣਿਆ ਸੀਗਾ, ਉਹ ਚਲੋ ਇੱਥੇ ਨਵੇਂ ਬੱਚੇ, ਨਵੀਂ ਪੀੜ੍ਹੀ ਆ, ਨਵੀਂ ਜਨਰੇਸ਼ਨ ਹੈ, ਇਹਨਾਂ ਨੂੰ ਨਾ ਉਸ ਚੀਜ਼ ਦਾ ਘੱਟ ਥੋੜਾ, ਜਿਹੜੇ ਪਿੰਡਾਂ ਦੇ ਮੁਹਾਵਰੇ ਜਾਂ ਅਖਾਣ ਹੈ ਨਾ, ਉਹ ਬੜੇ, ਉਹ ਕਹਿੰਦੇ ਨੇ ਅੱਕਿਆ, ਥੱਕਿਆ ਤੇ ਝੱਕਿਆ। ਜਿਹੜਾ ਝੱਕ ਗਿਆ ਕਿਸੇ ਤੋਂ। ਕਈ ਬੱਚੇ ਨਾ ਟੀਚਰ ਨੂੰ ਪੁੱਛਣ ਤੋਂ ਸੰਗਦੇ, ਕਈ ਬੱਚੇ ਆਪਣੇ ਟੀਚਰ ਤੋਂ ਜਾਂ ਆਪਣੀ ਮੰਮਾ ਤੋਂ, ਪਾਪਾ ਤੋਂ, ਇਹ ਕੀ ਕਹਿਣਗੇ, ਇਹਨੂੰ ਇਹ ਚੀਜ਼ ਆਉਂਦੀ ਨਹੀਂ। ਕੋਈ ਵੀ ਚੀਜ਼ ਹੈ, ਜੇ ਤੁਸੀਂ ਉਹਦੀ ਪੁੱਛ ਲੋਗੇ ਨਾ, ਗਿਆਨ ਵਿੱਚ ਵਾਧਾ ਹੋਏਗਾ। ਤੁਹਾਡਾ ਕੋਈ ਫਾਰਮੂਲਾ ਐਸਾ ਵਾ, ਬੜੇ ਬੜੇ ਵੱਡੇ, ਜਿਸ ਤਰ੍ਹਾਂ ਕੋਈ ਕਿਸੇ ਨੇ ਬਾਇਓ ਕਰਨੀ ਹੈ ਜਾਂ ਮੈਡੀਕਲ ਲਾਈਨ ਜਾਂ ਕਿਸੇ ਨੇ ਕਾਮਰਸ ਕਰਨੀ ਹੈ, ਕਿਸੇ ਨੇ ਨਾਨ ਮੈਡੀਕਲ ਕਰਨਾ, ਉਹਦੇ ਵਿੱਚ ਬੜੇ ਬੜੇ ਇਹੋ ਜਿਹੇ ਸਬਜੈਕਟ ਹੈ ਜਿਨ੍ਹਾਂ ਵਿੱਚ ਕਈ ਐਸੇ ਫਾਰਮੂਲੇ ਆ, ਉਹ ਅਸੀਂ ਵਾਰ-ਵਾਰ ਰੱਟਣ ਦੇ ਬਾਵਜੂਦ ਹੀ ਸਾਨੂੰ ਨਹੀਂ ਆ, ਲੇਕਿਨ ਪ੍ਰੈਕਟੀਕਲ ਕਰਾਇਆ ਜਾਵੇ ਤੇ ਫਾਰਮੂਲਾ ਜਲਦੀ ਸਾਨੂੰ ਸੋਲਵ ਹੋ ਜਾਂਦਾ। ਤੇ ਸਾਨੂੰ ਕੋਈ ਵੀ ਸਾਡੀ ਕੋਈ ਪ੍ਰੋਬਲਮ ਹੈ ਨਾ, ਉਹ ਸਾਡੇ ਟੀਚਰ ਸਾਹਿਬਾਨ ਨਾਲ, ਸਾਡੇ ਪੇਰੈਂਟਸ ਨਾਲ, ਸਾਡੇ ਦੋਸਤ ਹੈ ਕੋਈ ਅੱਛੇ, ਉਹਨਾਂ ਨਾਲ ਕਰਨੀ ਚਾਹੀਦੀ। ਅਸੀਂ ਹਮੇਸ਼ਾ ਹੀ ਇਸ ਚੀਜ਼ ਨੂੰ ਝੱਕਦੇ ਹਾਂ, ਝੱਕਣਾ ਨਹੀਂ ਚਾਹੀਦਾ।